ਬੀਤੇ ਦਿਨ ਖਨੌਰੀ ਬਾਰਡਰ ਤੇ ਨੌਜਵਾਨ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਜਾਣ ਤੋਂ ਬਾਅਦ ਕਿਸਾਨ ਆਗੂਆਂ ਦੇ ਵੱਲੋਂ ਲਗਾਤਾਰ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਨਾਭਾ ਵਿਖੇ ਭਾਰਤੀ kisan union ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਅਬਜਿੰਦਰ ਸਿੰਘ ਗਰੇਵਾਲ ਦੀ ਅਗਵਾਈ ਦੇ ਵਿੱਚ ਐਸਡੀਐਮ ਨਾਭਾ ਨੂੰ ਪੰਜਾਬ ਦੇ ਮੁੱਖ ਮੰਤਰੀ ਦੇ ਨਾਮ ਤੇ ਮੰਗ ਪੱਤਰ ਦਿੱਤਾ ਗਿਆ। ਗਰੇਵਾਲ ਨੇ ਇਸ ਮੌਕੇ ਕਿਹਾ ਕਿ ਹਰਿਆਣਾ ਪੁਲਿਸ ਦੇ ਵੱਲੋਂ ਪੰਜਾਬ ਦੇ ਵਿੱਚ ਆ ਕੇ ਜੋ ਨੌਜਵਾਨ ਦੀ ਜਾਨ ਲਈ ਗਈ ਹੈ, ਉਸ ਦੇ ਖਿਲਾਫ ਧਾਰਾ 302 ਦਾ ਮਾਮਲਾ ਦਰਜ ਕੀਤਾ ਜਾਵੇ। ਉਹਨਾਂ ਕਿਹਾ, ਮੁੱਖ ਮੰਤਰੀ ਭਗਵੰਤ ਮਾਨ ਨੂੰ ਫੌਰੀ ਤੌਰ ਤੇ ਸਰਕਾਰੀ ਵਕੀਲ ਕਿਸਾਨਾਂ ਦੇ ਹੱਕ ਦੇ ਵਿੱਚ ਖੜੇ ਕਰ ਦੇਣਾ ਚਾਹੀਦਾ ਹੈ। ਸੋ ਇਸ ਮੌਕੇ ਉਹਨਾਂ ਹੋਰ ਕੀ ਕੁਝ ਕਿਹਾ, ਸੋ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਜਿਹੜੀ ਜੀ ਉੱਥੇ ਮੁੰਡਾ ਦੀ ਜਿਹਦੀ ਕਤਲ ਹੋਇਆ, ਉਹਦੇ ਪ੍ਰੋਟੈਸਟ 'ਚ ਅਸੀਂ ਭਗਵੰਤ ਮਾਨ ਜੀ ਤੱਕ ਆਪਦਾ ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ ਵੀ ਜਿਹੜੀ ਹਰਿਆਣਾ ਸਰਕਾਰ ਨੇ ਪੰਜਾਬ 'ਚ ਵੜ ਕੇ ਇਹੋ ਜਿਹਾ ਕੰਮ ਕਰਿਆ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ 302 ਦਾ, ਪਲੱਸ ਜਿਹੜੇ ਮੁੰਡਿਆਂ ਦੀਆਂ ਲੱਤਾਂ ਬਾਹਾਂ ਤੋੜੀਆਂ ਨੇ, ਸੱਟਾਂ ਮਾਰੀਆਂ ਨੇ, ਗੱਡੀਆਂ ਤੋੜੀਆਂ ਨੇ, ਉਹ ਸਾਰੇ ਕਾਸੇ ਦਾ ਹਰਜਾਨਾ ਦਿੱਤਾ ਜਾਣਾ ਚਾਹੀਦਾ ਹਰਿਆਣਾ ਗੌਰਮੈਂਟ ਵੱਲੋਂ।
ਸਰਕਾਰ ਇਸ ਤਰ੍ਹਾਂ ਤਸ਼ੱਦਦ ਕਿਉਂ ਢਾਹ ਰਹੀ ਹੈ, ਕਿਵੇਂ ਵਾਚ ਕਰਦੇ ਹੋ ਤੁਸੀਂ?
ਇਹ ਸਾਰਾ ਦੇਖੋ ਜੀ ਇਲੈਕਸ਼ਨ ਸਟੰਟ ਹੈ ਸਾਰਾ ਕੁਝ। ਪੰਜਾਬ ਦੇ ਲੋਕੀ ਜਜ਼ਬਾਤੀ ਨੇ, ਇਹ ਜਜ਼ਬਾਤ 'ਚ ਆ ਕੇ ਇੱਕਦਮ ਤੁਰ ਪੈਂਦੇ ਨੇ। ਇਹ ਸਾਰਾ ਕੁਝ ਹੁਣ ਅੱਗੇ ਵੋਟਾਂ ਆ ਰਹੀਆਂ ਨੇ, ਸਾਨੂੰ ਪੰਜਾਬੀਆਂ ਨੂੰ ਕੁੱਟ ਕੇ ਬਾਕੀ ਸਾਰਿਆਂ ਤੋਂ ਹਿੰਦੁਸਤਾਨ ਤੋਂ ਵੋਟਾਂ ਲੈਣੀਆਂ ਨੇ। ਇਹ ਵੀ ਨਹੀਂ ਪਤਾ ਜਿਹੜਾ ਬੀਜੇਪੀ ਸਰਕਾਰ ਆਪਣੀਆਂ ਵੋਟਾਂ ਹੀ ਰੱਦ ਕਰ ਦੇਵੇ ਜਾਂ ਪ੍ਰੈਜ਼ੀਡੈਂਟ ਰੂਲ ਲਾ ਦੇਣ। ਇਹ ਸਾਰਾ ਕੁਝ ਜਿਹੜਾ ਕਰਿਆ ਜਾ ਰਿਹਾ, ਕਿਸਾਨਾਂ ਦੇ ਵਿੱਚ ਕੁਝ ਇਹੋ ਜਿਹੇ ਅਨਸਰ ਵਾੜ ਕੇ ਇਧਰੋਂ ਖੱਪਖਾਨਾ ਪਵਾਇਆ ਜਾਂਦਾ ਤਾਂ ਕਿ ਸਾਡਾ ਘਾਣ ਕਰ ਸਕਣ ਤੇ ਸਾਡੇ ਖਿਲਾਫ ਜਿਹੜਾ ਡੈਮੋਕ੍ਰੈਟਿਕ ਹੱਕ ਨੇ, ਵੋਟਾਂ ਨੇ ਦੀ ਜਿਹੜੀ ਪਾਲਿਸੀ ਆ, ਉਹਦੇ 'ਚ ਸਾਨੂੰ ਕਿਵੇਂ ਨਾ ਕਿਵੇਂ ਦੱਬਿਆ ਜਾਵੇ।
ਕੀ ਲੱਗਦਾ, ਜਿਹੜੇ ਦੋ ਪਾਰਟੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਗਈਆਂ ਨੇ, ਹੋਰਾਂ ਨੂੰ ਵੀ ਨਾਲ ਲੈ ਕੇ ਚੱਲਣਾ ਚਾਹੀਦੀ ਤੇਰੇ ਨੌਬਤ ਨਾ ਆਉਂਦੀ?
ਇਹ ਸਾਰਾ ਪਹਿਲਾਂ ਪਲਾਨ ਇਹ ਸਾਰਾ ਐਸਕੇਐਮ ਦਾ ਸੀਗਾ ਜੀ। ਇਹਨਾਂ ਨੇ ਫਟਾਫਟ ਹੀਰੋ ਬਣਨ ਦੇ ਚੱਕਰ 'ਚ ਇਹ ਕਰਤਾ। ਐਸਕੇਐਮ ਨੇ ਇਸੇ ਕਰਕੇ ਨਹੀਂ ਗਈ, ਉਹ ਪਲਾਨ ਕਰ ਰਹੇ ਸੀ ਵੀ ਕਿਸ ਤਰੀਕੇ ਨਾਲ ਕਰੀਏ ਤਾਂ ਕਿ, ਕਿਉਂਕਿ ਸਾਡਾ ਜ਼ਮੀਰ ਨਹੀਂ ਮੰਨਦਾ ਵੀ ਅਸੀਂ ਜੇ ਨੌਜਵਾਨਾਂ ਨੂੰ ਨਾਲ ਲੈ ਕੇ ਜਾਈਏ ਤਾਂ ਕਿਸੇ ਦੀ ਐ ਮੌਤ ਹੋ ਜਾਵੇ ਤਾਂ ਸਾਡੇ ਦਿਲ ਤੇ ਬੜਾ ਵਜਨ ਰਹਿੰਦਾ। ਇਸ ਕਰਕੇ ਜਿਹੜਾ ਐਸਕੇਐਮ ਦਾ ਇਹ ਡਿਸੀਜਨ ਸੀ, ਇਹ ਬਹੁਤ ਵਧੀਆ ਡਿਸੀਜਨ ਸੀਗਾ ਵੀ ਜਿੱਥੇ ਕਿਤੇ ਵੀ ਆਪਾਂ ਪ੍ਰੋਟੈਸਟ ਕਰੀਏ, ਇਹੋ ਜਿਹੀ ਥਾਂ ਤੇ ਕਰੀਏ ਤਾਂ ਕਿ ਕੋਈ ਮੁੰਡੇ ਨਾ ਕੋਈ ਹਰਟ ਹੋਣ, ਵੀ ਸਾਰਾ ਗੱਲ ਵੀ ਮਨਾ ਲਈਏ। ਜਿਵੇਂ ਪਹਿਲਾਂ ਦਿੱਲੀ ਵੇਲੇ ਦੇਖਿਆ ਹੀ ਹੈ, ਐਸਕੇਐਮ ਨੇ ਕਿੰਨੇ ਵਧੀਆ ਤਰੀਕੇ ਨਾਲ, ਉਦੋਂ ਵੀ ਖਾਲਿਸਤਾਨੀ ਕਿਹਾ ਗਿਆ, ਉਦੋਂ ਵੀ ਇਹੀ ਸਾਰੇ ਇਲਜ਼ਾਮ ਇਹਨਾਂ ਨੇ ਲਾਏ। ਉਹੀ ਕੁਛ ਜਿਹੜਾ ਵੀ ਕੋਈ ਪ੍ਰੋਟੈਸਟ ਕਰਦਾ, ਇਹਨਾਂ ਨੇ ਟੈਰਰਿਸਟ ਦਿਖਾਉਣਾ ਹੁੰਦਾ, ਉਹੀ ਤਰੀਕੇ ਨਾਲ ਹੁਣ ਸ਼ੋਅ ਕਰ ਰਹੇ ਨੇ। ਦਿੱਲੀ ਦੇ ਵਿੱਚ ਅੱਜ ਮੈਨੂੰ ਪਤਾ ਚੱਲਿਆ ਸੀ ਵੀ ਇਹੋ ਜਿਹੇ ਬਿਆਨ ਦਿੱਤੇ ਨੇ ਵੀ ਜਿਹੜੇ ਖਾਲਿਸਤਾਨੀ ਆ ਰਹੇ ਨੇ ਇੱਧਰ ਨੂੰ। ਕਿਸਾਨਾਂ ਦੀ ਤਾਂ ਕੋਈ ਗੱਲ ਹੀ ਨਹੀਂ ਕਰਦਾ, ਇਹ ਤਾਂ ਕਹਿੰਦੇ ਨਹੀਂ ਵੀ ਕਿਸਾਨਾਂ ਦੀਆਂ ਕੋਈ ਹੱਕ ਨੇ, ਰਾਈਟਸ ਨੇ।
ਇਹਦੇ ਜਿਹੜੀ ਗੱਲ ਵੀ ਕਰਦੇ ਨੇ ਕਿ ਜਿਹੜਾ ਕੋਈ ਆਪਣੇ ਹੱਕ ਮੰਗਦਾ, ਉਹਨੂੰ ਖਾਲਿਸਤਾਨੀ ਤੇ ਵੱਖਵਾਦੀ ਕਹਿ ਕੇ ਉਹਨੂੰ ਪਰੇ ਕੱਟਤਾ ਜਾਂਦਾ।
ਇਸ ਸੰਬੰਧ 'ਚ ਹੀ ਮੰਗ ਪੱਤਰ ਦਿੱਤਾ ਫਿਰ ਅੱਜ?
ਹਾਂਜੀ, ਅਸੀਂ ਇਸੇ ਸਬੰਧ 'ਚ, ਕਿਉਂਕਿ ਦੇਖੋ ਪੰਜਾਬ ਦੇ ਵਿੱਚ ਪ੍ਰੋਟੈਸਟ ਚੱਲ ਰਿਹਾ, ਹਰਿਆਣਾ ਸਰਕਾਰ ਦਾ ਕੋਈ ਮਤਲਬ ਨਹੀਂ ਬਣਦਾ ਇੱਧਰ ਪੰਜਾਬ ਦੀਆਂ ਹੱਦਾਂ ਤੇ ਆ ਕੇ ਇਹੋ ਜਿਹਾ ਕੰਮ ਕਰਨ। ਇਹ ਬਹੁਤ ਹੀ ਮਾੜਾ ਕੰਮ ਹੋਇਆ। ਇਹਨਾਂ ਨੂੰ ਭਗਵੰਤ ਮਾਨ ਨੂੰ ਆਪ ਮੂਹਰੇ ਹੋ ਕੇ ਇਸ ਗੱਲ ਦਾ ਜਿਹੜਾ ਹੈਗਾ ਕਰਨਾ ਚਾਹੀਦਾ। ਭਗਵੰਤ ਮਾਨ ਨੂੰ ਬਹੁਤ ਜ਼ਰੂਰੀ ਹੈ ਵੀ ਹੁਣ ਪੰਜਾਬੀਆਂ ਨਾਲ ਖੜੇ, ਕਿਉਂਕਿ ਜਿਹੜਾ ਸੀਐਮ ਹੁੰਦਾ ਇੱਕ ਤਰ੍ਹਾਂ ਦਾ ਘਰ ਦਾ ਮੁਖੀਆ ਲਾਣੇਦਾਰ ਹੁੰਦਾ। ਜੇ ਲਾਣੇਦਾਰ ਆਪਣੇ ਬੱਚਿਆਂ ਲਈ ਨਹੀਂ ਖੜੂਗਾ ਤਾਂ ਹੋਰ ਕੌਣ ਖੜੂਗਾ? ਇੱਕਦਮ ਇਹਨਾਂ ਨੂੰ ਸੋਲਮੋਟੋ ਤੇ ਲੈ ਕੇ ਇਹਨਾਂ ਨੂੰ ਸਭ ਤੋਂ ਪਹਿਲਾਂ ਹੁਣੇ ਐਟ ਵੰਸ ਪਰਚਾ ਕੱਟਿਆ ਜਾਣਾ ਚਾਹੀਦਾ, ਤਾਂ ਕਿ ਜਿਹਨੇ ਬਾਅਦ ਚ ਤਾਂ ਫਿਰ ਇਹ ਗੱਲ ਰੌਲੇ 'ਚ ਪੈ ਜਾਂਦੀ ਹੈ। ਵੱਧ ਤੋਂ ਵੱਧ ਜਿਹੜੇ ਬੰਦਿਆਂ ਨੇ ਕਸੂਰ ਕਰਿਆ ਉਹਨਾਂ ਨੂੰ ਉਹਦੀ ਸਜ਼ਾ ਮਿਲੇ।
ਜਿਵੇਂ ਪਰਿਵਾਰ ਦਾ ਇੱਕੋ ਜਿਹੜਾ ਹੈਗਾ ਮੈਂਬਰ ਸੀ, ਉਹਦੇ ਲਈ ਤੁਸੀਂ ਕੀ ਮੰਗ ਕਰਦੇ ਹੋ?
ਉਹ ਜੀ ਬਹੁਤ ਹੀ ਸੈਡ ਨਿਊਜ਼ ਹੈ। ਤਿੰਨ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀਗਾ। ਜਿੰਨਾ ਵੀ ਹੁਣ ਆਪਾਂ ਕਰ ਲਈਏ ਉਹ ਘੱਟ ਹੀ ਹੋਊਗਾ। ਉਹਨਾਂ ਦੇ ਜਿਹੜੀਆਂ ਉਹਦੀਆਂ ਭੈਣਾਂ ਨੇ, ਦੇਖੋ 2 ਏਕੜ ਜ਼ਮੀਨ ਹੈ, ਛੋਟਾ ਜਿਹਾ ਘਰ ਹੈ, ਉਹਨਾਂ ਲਈ ਫਾਈਨੈਂਸ਼ੀਅਲੀ ਜਿੰਨੀ ਸਰਕਾਰ ਕਰ ਸਕਦੀ ਹੈ ਕਰਨਾ ਚਾਹੀਦਾ। ਬਾਕੀ ਜਿਹੜੇ ਜਥੇਬੰਦੀਆਂ ਦੀ ਕਾਲ ਸੀ, ਇਹ ਜਿੰਨੇ ਫੰਡਸ ਇਕੱਠੇ ਕਰਦੇ ਨੇ ਉਹਨਾਂ ਵਿੱਚੋਂ ਵੀ ਇਹਨਾਂ ਨੂੰ ਦੇਣਾ ਚਾਹੀਦਾ। ਇਹ ਵੱਧ ਤੋਂ ਵੱਧ ਹੈਲਪ ਮੇਰੇ ਹਿਸਾਬ ਨਾਲ ਤਾਂ ਹੋਣੀ ਚਾਹੀਦੀ ਹੈ। ਨੌਕਰੀ ਬੱਚਿਆਂ ਨੂੰ ਮਿਲਣੀ ਚਾਹੀਦੀ ਹੈ। ਹੋਰ ਨੂੰ ਇੰਨਿਆਂ ਨੂੰ ਨੌਕਰੀਆਂ ਦਿੰਦੇ ਨੇ ਤੇ ਉਹਨੂੰ ਪਰ ਕਵਰ ਆਪਾਂ ਬਦਲੇ 'ਚ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹਦੇ ਬਦਲੇ 'ਚ, ਕਿਉਂਕਿ ਇਹ ਤਾਂ ਜਿੱਡਾ ਵੱਡਾ ਕੰਮ ਹੋਇਆ ਉਹਦਾ ਕਿਸੇ ਵੀ ਤਰੀਕੇ ਨਾਲ ਭਰਮਾਨ ਹੋ ਨਹੀਂ ਸਕਦਾ।
ਦੇਖੋ ਜੀ, ਕੱਲ ਜਿਹੜਾ ਇਹਨਾਂ ਨੇ ਉੱਥੇ ਬਾਰਡਰ ਤੇ ਕਰਿਆ ਖਨੌਰੀ, ਇੱਕ ਮੁੰਡਾ ਗੋਲੀ ਮਾਰੀ ਸਿਰ 'ਚ, ਟਰੈਕਟਰ ਟਰਾਲੀਆਂ ਭੰਨ ਤੇ, ਟਰੈਕਟਰਾਂ ਦੀਆਂ ਟੈਂਕੀਆਂ, ਟਾਇਰ ਪਾੜ ਤੇ, ਕਾਰਾਂ ਭੰਨਤੀਆਂ ਲੋਕਾਂ ਦੀਆਂ। ਇਹ ਬਹੁਤ ਗਲਤ ਕਰ ਰਹੇ ਨੇ। ਪੰਜਾਬ ਦੇ ਵਿੱਚ ਆ ਕੇ ਖੱਟਰ ਸਰਕਾਰ, ਹਰਿਆਣੇ ਦੀ ਪੁਲਿਸ ਆ ਕੇ ਜਿਹੜਾ ਜੱਟਾਂ ਨਾਲ ਧੱਕਾ ਕਰ ਰਹੀ ਆ ਉੱਥੇ, ਇਹ ਕਰਨਾ ਨਹੀਂ ਚਾਹੀਦਾ, ਬਹੁਤ ਮਾੜੀ ਗੱਲ ਆ। ਉਹਦੀ ਸੰਬੰਧ 'ਚ ਅਸੀਂ ਇਹ ਮੰਗ ਪੱਤਰ ਦਿੱਤਾ ਵੀ ਭਗਵੰਤ ਮਾਨ ਸਾਡਾ ਮੁੱਖ ਮੰਤਰੀ ਆ, ਉਹਨੂੰ ਚਾਹੀਦਾ ਵੀ ਆਪਦੇ ਸੂਬੇ ਦੀ ਰਾਖੀ ਕਰੇ, ਉਹਦੇ ਸੂਬੇ ਜਿਹੜੇ ਬਾਹਰੋਂ ਆ ਕੇ ਇਹੋ ਜਿਹੇ ਗੰਦ ਪਾ ਰਹੇ ਨੇ ਉਹਨਾਂ ਤੇ ਪਰਚੇ ਦਰਜ ਕਰੇ, ਉਹਨਾਂ ਨੂੰ ਸਜ਼ਾ ਦੇਵੇ।
ਦੇਖੋ ਜੀ, ਐਸਡੀਐਮ ਅਸੀਂ ਜਿਹੜਾ ਮੰਗ ਪੱਤਰ ਦੇਣਾ ਇਸੇ ਸੰਬੰਧ ਦੇ ਵਿੱਚ ਹੈ। ਬਾਈ ਜੀ ਜਿਵੇਂ ਬੋਲੇ ਨੇ ਵੀ ਬਹੁਤ ਦੋ ਭੈਣਾਂ ਦਾ, ਤਿੰਨ ਦਾ ਦੱਸਿਆ, ਇਕੱਲਾ ਭਾਈ ਦੀ, ਮਾਂ ਬਾਪ ਵੀ ਉਹਦੇ ਹੈ ਨਹੀਂ, ਦਾਦਾ ਦਾਦੀ ਨਹੀਂ ਪਾਲਿਆ ਤੀ ਜੀ। ਵੀ ਜਿਹੜੇ ਉਹਨਾਂ ਨੇ ਬੋਰੀਆਂ 'ਚ ਵੀ ਪਾ ਕੇ ਲੱਤਾਂ ਬਾਹਾਂ ਵੀ ਤੋੜੀਆਂ, ਟਰੈਕਟਰ ਇੰਨੇ ਭੰਨੇ, ਗੱਡੀਆਂ ਕਹਿੰਦੇ ਸੁਰੇ ਲੰਘਾ ਤੇ, ਟੈਂਕੀਆਂ 'ਚ ਰੇਤਾ ਪਾਤਾ, ਜਾਣੀ ਕਿ ਬਹੁਤ ਹੀ ਮਾੜਾ ਕੰਮ ਕਰਿਆ ਹਰਿਆਣਾ ਸਰਕਾਰ ਨੇ ਜੀ। ਅਸੀਂ ਇਸ ਸੰਬੰਧ 'ਚ ਅੱਜ ਐਸਡੀਐਮ ਨੂੰ ਦੇਣਾ ਹੈ ਵੀ ਮੁੱਖ ਮੰਤਰੀ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ ਜੀ।